ਦੇਖੋ ਬੀਚ ਦਾ ਰਾਤ ਦਾ ਨਜ਼ਾਰਾ, ਸ਼ਾਮ ਵੇਲੇ ਦਾ। ਸਮੁੰਦਰ ਦੇ ਵਿੱਚ ਲਾਈਟਾਂ ਪੈਂਦੀਆਂ ਨੇ, ਖੂਬਸੂਰਤ ਦ੍ਰਿਸ਼, ਬਹੁਤ ਆਨੰਦਮਈ ਵਾਤਾਵਰਨ, ਲੋਕਾਂ ਦਾ ਰਸ਼, Shacks ਜਗਮਗਾ ਰਹੇ ਨੇ, ਲੋਕ ਬੈਠੇ ਨੇ, ਹਰ ਇੱਕ ਅੱਗੇ ਖਾਣ ਵਾਲੇ ਟੇਬਲ ਦੇ ਉੱਤੇ ਮੋਮਬੱਤੀ ਲੱਗੀ ਹੋਈ ਹੈ, ਗਾਣੇ ਵੱਜ ਰਹੇ ਨੇ ਹਰ ਇੱਕ ਦੇ ਆਪਣੇ ਆਪਣੇ, ਬਹੁਤਿਆਂ ਦੇ ਪੰਜਾਬੀ ਗਾਣੇ ਨੇ ਜਾਂ ਪ੍ਰਸਿੱਧ ਹਿੰਦੀ ਗਾਣੇ, ਪਰ ਕੁੱਲ ਮਿਲਾ ਕੇ ਮੌਸਮ ਖੂਬਸੂਰਤ, ਹਵਾਵਾਂ ਠੰਡੀਆਂ, ਲੋਕਾਂ ਦਾ ਰਸ਼, ਇੰਜੋਇਮੈਂਟ, ਸਾਰੇ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ। ਸੋ Sirjana TV ਦੇ ਪਿਆਰੇ ਦਰਸ਼ਕੋ, ਇਸ Candolim beach ਦਾ ਰਾਤ ਦਾ ਨਜ਼ਾਰਾ ਤੁਸੀਂ ਵੀ ਦੇਖੋ, ਕਿੰਨਾ ਆਨੰਦਮਈ, ਕਿੰਨਾ ਖੂਬਸੂਰਤ ਹੈ।